ਤਾਂ ਅੱਜ ਦੀ ਵਿਅੰਗਮਈ ਜਿਹੜੀ ਰਚਨਾ ਹੈ, ਉਹ ਹੈ Land Pooling Policy ਨੂੰ ਲੈ ਕੇ, ਜੋ ਰੇੜਕਾ ਪੈ ਰਿਹਾ, ਕੀ ਕੁਝ ਹੋ ਰਿਹਾ ਹੈ। ਕਈ ਲੋਕ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ, ਸੋਸ਼ਲ ਮੀਡੀਆ ਤੇ ਨੋਟੀਫਿਕੇਸ਼ਨ ਘੁੰਮ ਰਹੇ ਹੈ। ਇੱਧਰ ਉੱਧਰ ਦੇ ਕੰਮਾਂ ਚੋਂ ਨਿਕਲ ਕੇ ਨੋਟੀਫਿਕੇਸ਼ਨ ਜ਼ਰੂਰ ਪੜ੍ਹ ਲਿਓ। ਉਹ ਨੋਟੀਫਿਕੇਸ਼ਨ ਦੇ ਵਿੱਚ ਕੀ ਲਿਖਿਆ ਹੈ, ਕੀ ਉਹਦੇ ਅਰਥ ਨੇ, ਕੀ ਜਿਹੜਾ ਅੱਗੇ ਹੋਣ ਜਾ ਰਿਹਾ। ਤਾਂ ਇਹ ਵਿਅੰਗਮਈ ਰਚਨਾ ਹੈਗੀ, ਤੁਸੀਂ ਇਹਨੂੰ ਸਾਰਾ ਕੁਝ ਜਦੋਂ ਸੁਣੋਗੇ ਸਮਝ ਜਾਓਗੇ। ਕਹਿੰਦਾ, ਲੋਕੋ ਗੱਲ ਸੁਣੋ ਲੋਕੋ, ਜਗਾ ਜ਼ਮੀਰ ਇੱਕ ਗੱਲ ਸੋਚੋ। ਲੋਕੋ ਗੱਲ ਸੁਣੋ ਲੋਕੋ, ਜਗਾ ਜ਼ਮੀਰ ਇੱਕ ਗੱਲ ਸੋਚੋ। ਆ ਨੀਤੀਆਂ ਦੇ ਨਾ ਧੱਕੇ ਚੜ੍ਹਿਓ, ਸਰਕਾਰ ਲੰਬਾ ਫੀਤਾ ਲਿਆਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਖਤਮ ਕਹਾਣੀ ਹੋ ਜਾਂਦੀ, ਧੱਕੇ ਜੋ ਇਹਨਾਂ ਦੇ ਚੜ੍ਹਦਾ। ਖਤਮ ਕਹਾਣੀ ਹੋ ਜਾਂਦੀ, ਧੱਕੇ ਜੋ ਇਹਨਾਂ ਦੇ ਚੜ੍ਹਦਾ। ਪੈਸਾ ਲੂਣ ਦੇ ਡਲੇ ਵਰਗਾ, ਬਹੁਤਾ ਚਿਰ ਨਹੀਂ ਖੜ੍ਹਦਾ। ਪਿੱਛੋਂ ਅੱਖਾਂ ਭਰ ਰੋਵੇਂਗਾ, ਜਦੋਂ ਯਾਦ ਮਾਂ ਦੀ ਆਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਪੰਜਾਬ ਦੀ ਇਹ ਜ਼ਰਖੇਜ਼ ਧਰਤੀ, ਡੇਢ ਸੌ ਮਣ ਦਾਣੇ ਪੈਦਾ ਕਰਦੀ। ਅਬਦਾਲੀ ਨੇ ਅੱਖ ਰੱਖੀ ਬੈਠੇ, ਅਬਦਾਲੀ ਨੇ ਅੱਖ ਰੱਖੀ ਬੈਠੇ, ਸਕੀਮ ਤਕੜੀ ਲਾਈ। ਤੁਹਾਡੇ ਪੁਰਖਿਆਂ ਨੇ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਅੱਗੇ ਹੈ, ਕੁਦਰਤ ਨੇ ਸਾਨੂੰ ਦਾਤ ਦਿੱਤੀ, ਪਾਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤੀ। ਜੇ ਕਰ ਲਾਲਚ ਸੌਦਾ ਮਾਂ ਦਾ ਕਰ ਗਿਆ, ਕਿਤੇ ਬੈਠੇਗਾ ਮੂੰਹ ਲੁਕਾਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਹੁਕਮਰਾਨ ਪੱਲਾ ਝਾੜੀ ਜਾਂਦਾ, ਪੰਜਾਬ ਸੂਲੀ ਤੇ ਚਾੜ੍ਹੀ ਜਾਂਦਾ। ਹੁਕਮਰਾਨ ਪੱਲਾ ਝਾੜੀ ਜਾਂਦਾ, ਪੰਜਾਬ ਸੂਲੀ ਤੇ ਚਾੜ੍ਹੀ ਜਾਂਦਾ। ਅੱਜ ਮਖਮਲੀ ਕੁਰਸੀ ਤੇ ਢੂਹ ਲੱਗੀ, ਅੱਜ ਮਖਮਲੀ ਕੁਰਸੀ ਤੇ ਢੂਹ ਲੱਗੀ, ਭੁੱਲ ਗਿਆ ਆਸ਼ੇ ਤੋਂ ਬਾਂਹ ਤੁੜਾਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰੋਗੇ ਕਮਾਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਨਵੀਆਂ ਨਵੀਆਂ ਸਕੀਮਾਂ ਘੜਦੇ, ਇੱਕ ਬਿੱਲ ਰੱਦ ਦੂਜਾ ਲਿਆ ਧਰਦੇ।
ਕਾਲੇ ਕਾਨੂੰਨ ਰੱਦ ਜਿਹੜੇ ਹੋਏ ਸੀ, ਕਰਵਾਏ ਸੀ ਲੋਕਾਂ ਦੇ ਏਕੇ ਨੇ, ਉਹ ਰੱਦ ਹੋ ਕੇ ਇੱਧਰੋਂ ਆਹ ਸਕੀਮ ਆ ਗਈ। ਉਹੀ ਚੀਜ਼ ਹੈ, ਨਵੀਆਂ ਨਵੀਆਂ ਸਕੀਮਾਂ ਘੜਦੇ, ਇੱਕ ਬਿੱਲ ਰੱਦ ਦੂਜਾ ਲਿਆ ਧਰਦੇ, ਛੇਤੀ ਪੰਜਾਬ ਗੁਲਾਮ ਕਰ ਲਈਏ, ਛੇਤੀ ਪੰਜਾਬ ਗੁਲਾਮ ਕਰ ਲਈਏ, ਪੈਰਾਂ ਹੇਠ ਜਾਂਦੇ ਅੱਗ ਮਚਾਈ, ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਤੁਹਾਡੇ ਪੁਰਖਿਆਂ ਖੂਨ ਪਸੀਨਾ ਡੋਲ੍ਹਿਆ, ਵੇਚੀ ਜ਼ਮੀਨ ਦੀ ਕੀ ਕਰਨੀ ਕਮਾਈ। ਤਾਂ ਜਿਹੜੇ ਲੋਕ ਲਾਲਚ 'ਚ ਆ ਕੇ ਜ਼ਮੀਨ ਜਿਹੜੀ ਵੇਚ ਦਿੰਦੇ ਆ ਵੀ ਆਪਾਂ ਨੂੰ ਤਾਂ ਕਿੱਲੇ ਦਾ ਕਰੋੜ ਮਿਲਦਾ ਹੈ, ਕਿੱਲੇ ਦਾ ਡੇਢ ਕਰੋੜ ਮਿਲਦਾ, ਪੈਸਾ ਖੜਦਾ ਨਹੀਂ। ਬੈਂਕ ਵਾਲੀ ਵੀਡੀਓ ਸੋਸ਼ਲ ਮੀਡੀਆ ਤੁਸੀਂ ਦੇਖ ਲਿਓ, ਕਿਸੇ ਦਾ ਇੱਕੀ ਲੱਖ ਗਿਆ, ਕਿਸੇ ਦਾ ਪੱਚੀ ਲੱਖ ਗਿਆ, ਕਿਸੇ ਦਾ ਪੰਜਾਹ ਲੱਖ ਗਿਆ, ਬੰਦਾ ਭੱਜ ਗਿਆ। ਤੇ ਫਿਰ ਤੁਹਾਡੇ ਜ਼ਮੀਨ ਵਾਲੇ ਪੈਸੇ ਖੜ ਜਾਣਗੇ, ਕੀ ਪਤਾ ਅੱਗੇ ਕੀ ਹੋਊਗਾ। ਜਿਹੜਿਆਂ ਨੇ ਜ਼ਮੀਨ ਵੇਚਤੀ ਰੱਖੋਗੇ ਤਾਂ ਬੈਂਕ ਖਾਤੇ ਵਿੱਚ ਹੀ, ਗਾਹਾਂ ਜ਼ਮੀਨ ਮਿਲਦੀ ਨਹੀਂ। ਇਹ ਵੀ ਹੈ, ਜਿਵੇਂ ਤੁਸੀਂ ਹੁਣ ਡੇਢ ਕਰੋੜ ਨੂੰ ਕਿੱਲੇ ਦਾ ਜਾਂ ਕਰੋੜ ਨੂੰ ਕਿੱਲੇ ਦਾ ਲਾਲਚ ਕਰਿਆ, ਹੁਣ ਜਿਹੜਾ ਅੱਗੇ ਜ਼ਮੀਨ ਵੇਚੂਗਾ ਉਹ ਸਸਤੀ ਥੋੜ੍ਹੀ ਵੇਚੂਗਾ। ਉਹਨੂੰ ਵੀ ਪਤਾ ਲੱਗ ਗਿਆ ਵੀ ਬਈ ਰੇਟਾ ਰੇਟ ਹੈ ਜਿਹੜਾ ਜ਼ਮੀਨਾਂ ਦਾ ਇੰਨਾ ਹੋ ਗਿਆ, ਕੀਮਤ ਜਿਹੜੀ ਦਿਨੋਂ ਦਿਨ ਜ਼ਮੀਨਾਂ ਦੀ ਉਹ ਵਧੀ ਜਾਂਦੀ ਹੈ, ਤੇ ਫਿਰ ਜ਼ਮੀਨ ਕਿਵੇਂ ਲਓਗੇ? ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਆਈ ਸੀ, ਸਿੱਖ ਸਰਦਾਰ ਬੰਦਾ ਸੀ, ਰੇਹੜੀ ਲਾਈ ਖੜਾ ਸੀ। ਉਹ ਕਹਿੰਦਾ ਸਾਡੇ ਕੋਲ ਇੰਨੀ ਜ਼ਮੀਨ ਸੀ, ਅਸੀਂ ਵੇਚਤੀ, ਵੀ ਇੰਨੇ ਪੈਸਿਆਂ ਦੀ ਵਿਕਦੀ ਹੈ, ਜ਼ਿੰਦਗੀ ਵਧੀਆ ਲੰਘ ਜੂ। ਚਾਰ ਪੰਜ ਸਾਲਾਂ 'ਚ ਖਤਮ ਹੋ ਗਏ, ਕਹਿੰਦਾ ਪਤਾ ਹੀ ਨਹੀਂ ਲੱਗਿਆ ਪੈਸਾ ਗਿਆ ਕਿੱਥੇ। ਹੁਣ ਰੇਹੜੀ ਲਾਉਂਦੇ ਆ, ਜਦੋਂ ਰਸਤੇ ਵਿੱਚ ਦੀ ਲੰਘਦੇ ਆ, ਆਪਦੀ ਜ਼ਮੀਨ ਆਉਂਦੀ ਹੈ, ਭੁੱਬ ਨਿਕਲਦੀ ਹੈ ਉਹਨਾਂ ਦੀ ਵੀ ਇੱਥੇ ਖੇਤੀ ਕਰਦੇ ਸੀ, ਇਹ ਸਾਨੂੰ ਸਾਡੇ ਪੁਰਖਿਆਂ ਨੇ ਜ਼ਮੀਨ ਹੈ ਜਿਹੜੀ ਦਿੱਤੀ ਹੈ, ਬੜੀਆਂ ਇਹਦੇ ਪਿੱਛੇ ਜਿਹੜੀਆਂ ਸ਼ਹੀਦੀਆਂ ਹੋਈਆਂ ਨੇ, ਯੁੱਧ ਲੜੇ ਹੈ, ਫੇਰ ਅਸੀਂ ਮਾਲਕ ਬਣੇ ਸੀ। ਇਸ ਤੋਂ ਬਾਅਦ ਸਾਡੇ ਵੱਡ ਵਡੇਰਿਆਂ ਨੇ ਇਹ 'ਤੇ ਹਲ ਵਾਹਿਆ, ਇਹਨੂੰ ਉਪਜਾਊ ਯੋਗ ਹੈ ਜਿਹੜਾ ਕੀਤਾ, ਜਿਹਨੂੰ ਹਰੀ ਕ੍ਰਾਂਤੀ ਕਹਿ ਦਿੰਦੇ ਹੈ। ਤੇ ਫਿਰ ਹੁਣ ਜਦੋਂ ਇਹ ਖਰਾ ਸਿਉਣਾ ਬਣ ਗਈ, ਸਰਕਾਰ ਕਹਿੰਦੀ ਲਿਆਓ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਇਹ ਤਾਂ ਆਪਾਂ ਨੇ ਤਿਆਰ ਕਰਤੀ ਜ਼ਮੀਨ ਵੀ ਭਾਈ ਹੁਣ ਤਾਂ ਬੰਦਾ ਹਰਾ ਆਉਣ ਲੱਗ ਗਿਆ, ਕੁਝ ਮਰਜ਼ੀ ਬੀਜ ਲਓ। ਤਾਂ ਫਿਰ ਹੁਣ ਆ ਗਏ ਅਬਦਾਲੀ ਚੜ੍ਹ ਕੇ, ਸਕੀਮਾਂ ਕੱਢਦੇ ਆ, ਐਂ ਕਰਾਂਗੇ ਐਂ ਕਰਾਂਗੇ। ਐਦੂੰ ਮੂਰਖ ਕੌਣ ਹੋਊਗਾ ਆਪਦੀ ਜ਼ਮੀਨ ਵੇਚ ਕੇ ਹਜ਼ਾਰ ਗਜ ਦਾ ਵਿੱਚ ਪਲਾਟ ਲੈ ਲੂਗਾ, ਅੱਗੇ ਉਹਦੇ ਪੈਸੇ ਆਇਆ ਕਰਨਗੇ ਜੀ। ਫਸਲ ਦੇ ਪੈਸਿਆਂ ਨਾਲ ਸਬਰ ਨਹੀਂ, ਹੱਥ ਵਢਾ ਕੇ ਪੈਸੇ ਆਏ ਤਾਂ ਕੀ ਆਏ, ਜੋ ਤੁਹਾਡੀ ਜ਼ਮੀਨ ਹੀ ਜਿਹੜੀ ਵਿਕ ਗਈ। ਤਾਂ ਜਿਹੜੇ ਲੋਕ ਜਾਗਰੂਕ ਕਰ ਰਹੇ ਆ ਉਹਨਾਂ ਨੂੰ ਧਿਆਨ ਨਾਲ ਸੁਣੋ ਕੀ ਕਹਿ ਰਹੇ ਆ। ਨੋਟੀਫਿਕੇਸ਼ਨ ਵਾਇਰਲ ਹੋ ਰਿਹਾ ਹੈ, ਹੈ ਇੰਗਲਿਸ਼ ਦੇ ਵਿੱਚ ਸੀਗਾ, ਕਿਸੇ ਨੇ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਪਾਇਆ। ਜ਼ਮੀਨ ਦੇ ਵਿੱਚ ਨਾ ਤਾਂ ਤੁਸੀਂ ਘਰ ਪਾ ਸਕਦੇ ਹੋ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਜਿੱਥੇ ਜ਼ਮੀਨ ਐਕਵਾਇਰ ਕਰਨੀ ਹੈ ਇਹ ਸਕੀਮ ਤਹਿਤ, ਲੈਂਡ ਪੂਲਿੰਗ ਤਹਿਤ, ਨਾ ਉਹ 'ਤੇ ਲਿਮਟ ਲੈ ਸਕਦੇ ਹੋ, ਨਾ ਕੋਈ ਲੋਨ ਲੈ ਸਕਦੇ ਹੋ, ਕੁਝ ਵੀ ਨਹੀਂ ਕਰ ਸਕਦੇ। ਇੱਥੋਂ ਤੱਕ ਕੰਮ ਜਿਹੜਾ ਹੋ ਗਿਆ, ਅੱਗੇ ਹੋਰ ਬਹੁਤ ਕੁਝ ਨਿਕਲਣਾ ਹੈ। ਸੱਠ ਪੈਂਹਠ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨੀ ਹੈ, ਇਹ ਪਹਿਲਾ ਪੜਾਅ ਹੈ। ਜੇ ਇਹ 'ਚ ਸਫਲ ਹੋ ਗਏ, ਦੂਜਾ ਪੜਾਅ ਫੇਰ ਸ਼ੁਰੂ ਹੋਊਗਾ। ਪੰਜਾਬ ਦੇ ਕੋਲੇ ਜ਼ਮੀਨ ਰਹਿ ਕਿੰਨੀ ਕੁ ਗਈ? ਅਜੇ ਤਾਂ ਹੋਰ ਵਿਕਾਸ ਹੋਣਾ ਹੈ। ਸਾਨੂੰ ਯਾਤਰਾਵਾਂ 'ਤੇ ਭੇਜਣਗੇ ਬੁਲਟ ਟ੍ਰੇਨ ਕੱਢ ਕੇ। ਬੁਲਟ ਟ੍ਰੇਨ ਜ਼ਮੀਨ 'ਤੇ ਜਾਊਗੀ, ਕਿੰਨੀ ਜ਼ਮੀਨ ਰੁਕ ਗਈ? ਫਿਰ ਰੇਲਵੇ ਲਾਈਨਾਂ ਆਉਣਗੀਆਂ, ਕਿੰਨੀ ਜ਼ਮੀਨ ਰੁਕ ਗਈ? ਆਪਾਂ ਖੇਤਾਂ 'ਚ ਕੋਠੀਆਂ ਪਾਉਣੇ ਆ, ਕਿੰਨੀ ਜ਼ਮੀਨ ਰੁਕ ਗਈ? ਜਦੋਂ ਜ਼ਮੀਨ ਹੀ ਗਈ ਤਾਂ ਪਿੱਛੇ ਅਸੀਂ ਵੀ ਗਏ। ਹੁਣ ਕੋਠੇ 'ਤੇ ਤਾਂ ਆਪਾਂ ਕਣਕ ਬੀਜ ਨਹੀਂ ਸਕਦੇ। ਫਿਰ ਚੱਲੂ ਤਿੰਨ ਡੱਬਿਆਂ ਵਾਲਾ ਟਿਫਨ, ਚਲੋ ਭਾਈ, ਨਾ ਕੋਈ ਇੱਥੇ ਫਿਰ ਪਾਈਪਲਾਈਨ ਪਿੱਛੇ ਲੜੇ, ਨਾ ਕੋਈ ਵੋਟਾਂ ਪਿੱਛੇ ਜਾਵੇ, ਸੁਸਰੀ ਵਾਂਗੂ ਆ ਕੇ ਸੋਇਆ ਕਰਨਗੇ, ਤੜਕੇ ਸੱਤ ਵਜੇ ਵਗ ਜਾਇਆ ਕਰਨਗੇ। ਇਹ ਕੰਮ ਹੋਊਗਾ ਜੇ ਪੰਜਾਬ ਦੇ ਲੋਕ ਆ ਜਿਹੜੇ ਉਹ ਨਾ ਜਾਗੇ। ਚਾਪਲੂਸੀ ਵਾਲੇ ਥੈਲੇ ਚੋਂ ਬਾਹਰ ਨਿਕਲੋ, ਨਫ਼ਰਤ ਵਾਲੇ ਟੋਬੇ ਚੋਂ ਬਾਹਰ ਨਿਕਲੋ, ਬਾਹਰ ਦੇਖੋ ਆਲੇ ਦੁਆਲੇ ਕੀ ਹੋ ਰਿਹਾ। ਜਿਹੜਾ ਐ ਕਹਿੰਦਾ ਆਪਣੇ ਤਾਂ ਕਿੱਥੇ, ਸਾਡੀ ਤਾਂ ਦੂਰ ਆ, ਇਹ ਸੇਕ ਤਾਂ ਸਾਰੇ ਕਿਤੇ ਆਊਗਾ। ਜੇ ਏਕਾ ਵੱਜ ਗਿਆ, ਗੱਠ ਵੱਜ ਗਈ ਤਾਂ ਜੰਗ ਜਿੱਤ ਲਓਗੇ, ਜੇ ਹਾਰ ਗਏ ਫਿਰ ਰਹਿਣਾ ਕੱਖ ਨਹੀਂ। ਬਾਕੀ ਆਪਣੇ ਵਿਚਾਰ ਕਮੈਂਟਾਂ ਦੇ ਜ਼ਰੀਏ ਰੱਖ ਸਕਦੇ ਹੋ।